ਜਿਨ੍ਹਾਂ ਨੂੰ ਅੰਦਰ ਤਲਬ ਲੱਗੀ ਕਹਿ ਦਿਓ ਬਾਬਾ ਜੀ ਸ਼ਿਫਾਰਸ਼ ਪਾਦੇਓ ਮਾੜੀ ਜੇ ਚਾਲ ਦਿਖਾ ਦਿਓ ਜਨਮ ਸਫਲ ਹੋ ਜਾਣਾ ਬਾਕੀ ਤਾਂ ਚੱਲੀ ਜਾਣੇ ਆ ਰੋਲੇ ਰੱਪੇ ਕਾਰੋਬਾਰ ਨਹੀਂ ਮੁੱਕਣੇ ਕਿਸੇ ਨੂੰ ਕਰੋੜਾਂ ਦੀ ਜਾਇਦਾਦ ਦੇ ਦਿਓ ਜੇ ਕੋ ਰੱਜ ਜਾ ਮੇਰਾ ਨਾਮ ਬਟਾ ਜੋ ਮਰਜ਼ੀ ਮੰਗ ਲਓ ਇੱਥੇ ਸਾਧ ਸੰਗਤ ਕਰੋੜਾਂ ਅਰਮਾਪਤੀ ਬੰਦੇ ਵੀ ਰੱਜੇ ਦੀ ਜਿਨ੍ਹਾਂ ਨੂੰ ਤੁਸੀਂ ਬਹੁਤ ਅਮੀਰ ਮੰਨੀਆਂ ਡਾਨੀ ਕਹਿੰਦੇ ਉਹਨਾਂ ਨੂੰ ਪੁੱਛ ਲਓ ਜਾ ਕੇ ਕੋਈ ਕੰਮ ਰਹਿਣਾ ਉਹ ਕਹਿੰਦਾ ਗੱਲ ਬਣੀ ਨਹੀਂ ਹਜੇ ਰਹਿਣਾ ਹੈ ਕਾ ਉਹਦਾ ਵੀ ਕੰਮ ਨਹੀਂ ਪੂਰਾ ਹੋਣਾ ਇੱਥੇ ਨਹੀਂ ਰਜਿਆ ਕੋਈ ਵੀ ਪਰ ਹਾਂ ਰੱਬ ਦੇ ਨਾਮ ਨਾਲ ਕੋਈ ਜੁੜ ਜਾ ਸਤ ਸੰਤੋਖ ਚ ਪੈਂਦਾ ਅੱਜ ਸਾਧ ਸੰਗਤ ਹੋਰ ਕੁਝ ਨਾ ਮੰਗਿਓ ਆਓ ਮਿਲ ਕੇ ਪਿਆਰ ਨਾਲ ਜੇ ਗੋਵਿੰਦ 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 ਸੰਗ ਨਾਮ ਦਿਓ ਮਨ ਲੀਣਾ ਹੈ ਆਪਾਂ ਵੀ ਇੱਕ ਵਾਰ ਮਿਲ ਕੇ ਮੰਗੀਏ ਸਾਰੇ ਹੱਥ ਜੋੜ ਕੇ ਝੋਲੀ ਅੱਡ ਕੇ ਅੰਦਰੋਂ ਕਹੋ

ਗਜ ਕੇ ਆਪਣਾ ਨਾਮ ਮਿਲ ਮੇਰੇ ਗੋਵਿੰਦ ਮਿਲ ਮੇਰੇ ਸਾਰੇ ਮੰਗੋ ਆਪਣਾ ਨਾਮ ਨਾਮ ਬਿਨਾ ਤ੍ਰਗ ਤ੍ਰਗ ਅਸਨੇ ਹੋ ਨਾਮ ਬਿਨਾ திர திரக அசன திருக திரக அச நாமல்ேவிந்த மோவிந்த ਅੱਖੋ ਸਤਨਾਮ ਸ੍ਰੀ ਮੰਗਿਓ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਤ ਕੇਸ ਦਾਣ ਰਹਿ ਦਾਣ ਵੇਕ ਦਾਣ ਸਹਾ ਦਾਣ ਭਰੋਸਾ ਦਾਣ ਦਾ ਨਾ ਸਰ ਦਾਣ ਨਾਮ ਦਾਣ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾਜ ਐਕਾਰ ਬੋਲੋ ਜੀ ਆਪਣੇ ਬੱਚਿਆਂ ਲਈ ਸਿੱਖੀ ਮੰਗ ਕੇ ਜਾਓ ਸਾਧ ਸੰਗਤ ਮਨੁੱਖ ਭੈਣ ਦਾ ਫੋਨ ਆਇਆ ਦੇਖੋ ਆਪਾਂ ਦੂਜਿਆਂ ਦੀ ਗੱਲ ਕੋਈ ਸੁਣਦੇ ਤੇ ਆਪ ਵੀ ਸਿੱਖਣਾ ਚਾਹੀਦਾ ਹੈ ਇਹ ਨਹੀਂ ਕਿ ਕਿਸੇ ਦੀ ਗੱਲ ਸੁਣ ਕੇ ਸੁਣਾ ਦਿਓ ਕਿਸੇ ਦੀ ਗੱਲ ਸੁਣ ਕੇ ਆਪਾਂ ਕਈ ਵੇ ਠੀਕ ਉਹਦੇ ਨਾਲ ਹੋਇਆ ਨਹੀਂ ਸਿੱਖਣਾ ਚਾਹੀਦਾ ਉਹ ਕਹਿੰਦੀ ਕੋਈ ਇੱਕ ਲੜਕਾ ਮੇਰੇ ਜ਼ਮੀਨ ਜੈ ਧਾਤ ਬਥੇਰੀਆਂ ਰੱਬ ਨੇ ਦਿੱਤੀ ਜ਼ਮੀਨ ਵੀ ਦਿੱਤੀ ਐ ਨੌਕਰ ਚੱਕਰ ਵੀ ਰੱਖੇ ਕਹਿੰਦੀ ਪਹਿਲਾਂ ਤਾਂ 10ਵੀਂ ਪਾਸ ਕੀਤੀ 11ਵੀਂ ਚ ਲੱਗਾ ਤਾਂ ਸਾਡੇ ਗੱਲ ਚ ਗੁੱਠਾ ਦੇ ਕੇ ਲੜ ਲੜ ਕੇ ਬੁਲਟ ਮੋਟਰਸਾਈਕਲ ਲਿਆ ਮੈਂ ਤਾਂ ਬੁਲਟ ਲੈਣਾ ਦੂਜੇ ਮੁੰਡੇ ਬੁਲਟ ਤੇ ਆਉਂਦੇ ਮੈਂ ਤੇ ਬੁਲਟ ਤੇ ਮੋਟਰਸਾਈਕਲ ਲੈਣਾ ਕਹਿੰਦੀ ਹੁਣ ਡਰਦੇ ਕੀ ਕਰੀਏ ਇੱਕ ਲੜਕਾ ਕਿਤੇ ਉਦਾਂ ਦੀ ਗੱਲ ਨਾ ਹੋ ਜਾਏ ਕਹਿੰਦੀ ਮੈਂ ਕਹਾਲ ਖਾਦੀ ਨੇ ਕਹਿ ਦਿੱਤਾ ਲੈ ਦਿਓ ਜੀ ਅਸੀਂ ਮੋਟਰਸਾਈਕਲ ਲੈਂਦਾ ਹੁਣ ਉਹ ਮੁੰਡਿਆਂ ਨੂੰ ਦੋਂਦੋ ਤਿੰਨਾਂ ਤਿੰਨਾਂ ਨੂੰ ਉਠਾ ਕੇ ਘੁੰਮਦਾ ਕਹਿੰਦੀ ਹੁਣ ਜਿਹੜੀ ਦੁੱਖ ਦੀ ਗੱਲ ਹੈ ਉਨ ਕੇਸ ਵੀ ਕਟਾ ਦਿੱਤੇ ਦਾੜੀ ਵੀ ਕਟਾ ਦਿੱਤੀ ਤੇ ਭਾਈ ਸਾਹਿਬ ਸ਼ਾਮ ਨੂੰ ਲੇਟ ਨੇਰੇ ਹੋਇਆ ਆਉਂਦਾ ਸਾਨੂੰ ਕਹਿੰਦਾ ਮੈਂ ਜਿੰਮ ਤੋਂ ਆਉਂਦਾ ਕਹਿੰਦੀ ਹੁਣ ਉਹਦੇ ਤੋਂ ਮੁਸ਼ਕ ਥੋੜਾ ਥੋੜਾ ਵੀਰ ਸ਼ਰਾਬ ਦਾ ਆਉਣ ਲੱਗ ਪਿਆ 11ਵੀਂ ਕਲਾਸ ਚ ਅਜੇ ਪੜਦਾ ਹੈ ਵਿਚਾਰੀ ਬਹੁਤ ਰੋਂਦੀ ਸੀ ਸਾ ਸੰਗਤ ਆਪਣੇ ਬੱਚਿਆਂ ਲਈ ਆਪਾਂ ਸਿੱਖੀ ਮੰਗੀ ਹੈ ਜਿਹਦੇ ਘਰ ਵਿੱਚ ਸਿੱਖੀ ਹੈ ਉਹ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ ਜਿੱਤੋਂ ਸਿੱਖੀ ਤੋਂ ਜਿਹੜਾ ਦੂਰ ਹੋ ਗਿਆ ਉਹਦੇ ਨਾਲ ਦਾ ਕੰਗਾਲ ਬੰਦਾ ਕੋਈ ਨਹੀਂ ਭਾਵੇਂ 40 ਕਲੇ ਜ਼ਮੀਨ ਖਰੀਦ ਲਿਓ ਸਜਣੋ ਸਿੱਖੀ ਸਭ ਤੋਂ ਅਮੀਰ ਦਾਤ ਹੈ ਔਰ ਦਾਨ ਹੈ ਗੁਰੂ ਕੋਲੋਂ ਮੰਗਣਾ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨੇ ਦਾਨ ਹੈ ਇਹ ਦਾਵੇ ਨਾਲ ਨਹੀਂ ਮਿਲਦਾ ਆਪਣੇ ਬੱਚਿਆਂ ਲਈ ਨਾ ਹਾਮ ਸਿੱਖੀ ਸਿਮਰਨ ਬਾਣੀ ਮੰਗੋ ਹਾਂ ਉਹਦੇ ਲਈ ਇੱਕ ਭੈਣੋ ਜ਼ਰੂਰ ਮੈਂ ਤੁਹਾਨੂੰ ਬੇਨਤੀ ਕਰਕੇ ਜਾਵਾਂਗਾ ਟਿਪ ਸੈੱਟ ਉਹ ਇਹ ਹੈ ਵੀ ਜਦੋਂ ਬੱਚਿਆਂ ਲਈ ਭੋਜਨ ਪਰਸ਼ਾਦਾ ਪਰੌਂਠੀ ਤਿਆਰ ਕਰਦੇ ਹੋ ਜੱਸ ਵੀਰੇ ਚਾਹ ਦੁੱਧ ਬਣਾਉਂਦੇ ਹੋ ਉੰਨੀ देर ਸਿਰ ਟੱਕ ਕੇ ਜਿੰਨੀ ਦੇਰ ਗੈਸ ਤੇ ਚਾਹ ਬਣਦੀ ਨਾ ਦੁੱਧ ਬਣਦਾ ਪਤਾ ਹੈ ਆਪਾਂ ਨੂੰ ਵੀ ਆਪਾਂ ਆਪਣੇ ਬੱਚਿਆਂ ਨੂੰ ਬਣਾਉਣਾ ਪਤਾ ਹੈ ਪਰੌਂਠੀ ਮੈਂ ਬੱਚੇ ਦੇ ਟਿਫਿਨ ਵਿੱਚ ਪਾਉਣੀ ਹੈ ਉਹਨੇ ਸਕੂਲ ਜਾ ਕੇ ਖਾਣਾ ਹੈ ਦੋ ਪਰੌਂਠੇ ਬਣਾਏ ਨੇ ਇੱਕ ਹੁਣ ਖਾਣਾ ਇੱਕ ਸਕੂਲੇ ਖਾਣਾ ਉਹ ਪਰੌਂਠੀ ਬਣਾਉਂਦੇ ਆਂ ਜਾ ਦੁੱਧ ਬਣਾਉਂਦਿਆਂ ਸਿਰ ਟੱਕ ਕੇ 5-10 ਮਿੰਟ ਕਹਿੰਦੇ ਰਿਆ ਕਰੋ ਭੈਣੋ ਵਾਹਿਗੁਰੂ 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 ਮੂਲ ਮੰਤਰ ਪੜ ਲਿਆ ਕਰੋ ਪਹਿਲੀ ਪੌੜੀ ਪੜ ਲਿਆ ਕਰੋ ਮੂਲ ਮੰਤਰ ਨਹੀਂ ਆਉਂਦਾ ਵਾਹਿਗੁਰੂ ਕਹਿ ਲਿਆ ਕਰੋ ਦੇਖੋ ਜੇ ਪਾਣੀ ਚ ਬਾਦਾਮ ਪਿਉਂਦਿਓ ਨਾ ਸਿਆਣੇ ਪੁਰਖ ਕਹਿੰਦੇ ਬਾਦਾਮ ਦੀ ਤਸਵੀਰ ਬਦਲ ਜਾਂਦੀ ਹੈ ਗਰਮ ਨਹੀਂ ਰਹਿੰਦਾ ਉਹ ਪਾਣੀ ਚ ਕੁਝ ਘੰਟੇ ਬਾਦਾਮ ਪੀਉਂਦੇ ਹੋ ਬਾਦਾਮਾਂ ਦੀ ਤਸਵੀਰ ਬਦਲ ਜਾਂਦੀ ਹੈ ਵੈਗੁਰੂ ਵੈਗੁਰੂ ਕੱਕ ਚਾ ਦੁੱਧ ਭੋਜਨ ਬਣਾਓਗੇ ਭੋਜਨ ਦੀ ਤਸਵੀਰ ਬਦਲ ਜਾਏਗੀ ਜਿਹੜੇ ਬੱਚੇ ਖਾਣਗੇ ਉਹਨਾਂ ਦੀ ਤਕਦੀਰ ਬਦਲ ਜਾਏਗੀ ਆਪਣੇ ਸੋ ਪਲੀਜ਼ ਆਪਣੇ ਬੱਚਿਆਂ ਵਾਸਤੇ ਆਪਾਂ ਸਾਰੇ ਤੁਸੀਂ ਵੀ ਅਸੀਂ ਮੈਂ ਆਪਾਂ ਸਾਰੇ ਰਲ ਕੇ ਜੇ ਗੁਰੂ ਨੇ ਰਾਹ ਦੱਸਿਆ ਜਦੋਂ ਕੋਈ ਜਤਿਹਾਰ ਕਰਦੇ ਹੋ ਉਦੋਂ ਜਰੂਰ ਵੈਗੁਰੂ ਜਪੋ ਸਵੇਰੇ ਨੀਂਦ ਚੋਂ ਉੱਠਦੇ ਅਨਸਾਰ ਹਰ ਸਿੱਖ ਦਾ ਪਹਿਲਾ ਜ਼ੁਬਾਨ ਤੋਂ ਸ਼ਬਦ ਜਿਹੜਾ ਉੱਠਦੇ ਅਨਸਾਰ ਨੀਂਦ ਚੋਂ ਇੱਕੋ ਸ਼ਬਦ ਆਉਣਾ ਚਾਹੀਦਾ ਸਤਨਾਮ ਸ੍ਰੀ ਅਛਾ ਭੈਣੋ ਚਾਹ ਦੁੱਧ ਬਣਾਉਂਦਿਆਂ ਪਰੌਂਠੀ ਬਣਾਉਂਦਿਆਂ ਵਾਹਿਗੁਰੂ ਕਹਿ ਲਉਂਗੀਆਂ ਕੱਲ ਤੋਂ ਕਹਿ ਲਉਂਗੀ ਘਰ ਜਾ ਕੇ ਪੱਕੀ ਗੱਲ ਹੈ ਹੱਥ ਖੜੇ ਕਰਕੇ ਜਕਾਰਾ ਛੱਡੋ ਪੱਕਾ ਠੀਕ ਹੈ ਕਰਾ ਗੁਰੂ ਨਹੀਂ ਲੈਣਾ ਸਤ ਸ੍ਰੀ ਅਕਾਲ ਇਹ ਗੁਰੂ ਦੇ ਅੱਗੇ ਆਪਾਂ ਸਮਰਪਿਤ ਹੋਣਾ ਹੈ ਮਹਾਰਾਜ ਸਾਡੇ ਵਸ ਨਹੀਂ ਹੈ ਅਸੀਂ ਮੰਨਦੇ ਹਾਂ ਇਦਾਂ ਹੋਣਾ ਚਾਹੀਦਾ ਹੈ ਕਿਰਪਾ ਕਰੋ ਪਰ ਕਰਾ ਤੁਸੀਂ ਲਿਓ ਜਦੋਂ ਬੰਦਾ ਆਪ ਹੱਥ ਖੜੇ ਕਰ ਦੇ ਮੇਰੇ ਵਸ ਨਹੀਂ ਗੁਰੂ ਕਰਵਾ ਲੈਂਦਾ ਜੇ ਆ ਪਾਕੜ ਵਿੱਚ ਕਹੀ ਮੈਂ ਮੈਂ ਨਹੀਂ ਕਰ ਸਕਦਾ ਆਪੋ ਪਾਤਸ਼ਾਹ ਸਤੋ ਨਹੀਂ ਤੁਸੀਂ ਕਿਰਪਾ ਕਰੋ ਗੁਰੂ ਨੇ ਕਰਵਾ ਲੈਣਾ ਸਤਗੁਰੂ ਕਿਰਪਾ ਬਖਸ਼ਿਸ਼ ਕਰਨ ਫਿਰ ਇਹ ਸਮਾਗਮ ਕਰਾਇ ਸਫਲ ਫਿਰ ਤੁਹਾਡੀ ਲੰਬੀ ਯਾਤਰਾ ਤੁਸੀਂ 100 200 ਕਿਲੋਮੀਟਰਾਂ ਤੋਂ ਆਏ ਹੋ ਤੁਹਾਡੀਆਂ ਯਾਤਰਾਵਾਂ ਸਫਲ ਫਿਰ ਗੁਰਪੁਰਬ ਮਨਾਏ ਇਹ ਦਿਹਾੜੇ ਪ੍ਰਕਾਸ਼ ਪੁਰਬ ਮਨਾਏ ਸਫਲ ਸਤਗੁਰੂ ਕਿਰਪਾ ਬਖਸ਼ਿਸ਼ ਕਰਨ ਕੋਟਾਨ ਕੋਟ ਸ਼ੁਕਰ ਸਤਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪੁੱਲਣਾ ਚੁੱਕਾਂ ਦੀ ਖਿਮਾ ਬਖਸ਼ਣੀ ਸਮਾ ਸਮਾਪਤ ਹੈ ਇੱਕ ਵਾਰ ਗੁਰੂ ਦੇ ਪਿਆਰ ਚ ਮਿਲ ਕੇ ਸਾਰੇ ਕਹੋ ਸਤਗੁਰ ਕੈਵਲਿਆਰ ਆਪਣੇ ਸਤਗੁਰ ਕੈਵਲਿਆਰ ਸਤਗੁਰ ਕੈਵਲਿਆਰ ਆਪਣੇ ਸਤ ਗੁਰ ਕੈ ਵਲ ਹਾਰ ਸਤ ਗੁਰ ਕੈ ਵਲ ਹਾਰ ਆਪਣੇ ਵਾ ਵਾ ਗਜ ਕੇ ਸਤ ਗੁਰ ਕੈ ਵਲ ਹਾਰ ਮਿਲਣਾ ਕੀ ਵੈ ਗੁਰ ਵੈ ਗੁਰ ਕਹਿੰਦੇ ਆਗੈ ਸੁਖ ਪਾ ਸਹਿ ਸੁਖ ਸਹਿ ਜਾ ਆਗੈ ਸੁਖ ਪਾਸ਼ੇ ਸੁਖ ਸਜਾਇਆ ਕੈ ਸੁਖ ਪਾਸ਼ੇ ਆ ਆ ਆਗੈ ਸੁਖ ਘਰ ਆਨੰਦ ਹਮਾਰੈ ਆਪਣੇ ਸਤਗੁਰ ਕੈ ਵਲੇ ਹਾਰ ਸਤਗੁਰ ਕੈ ਵਲੇ ਹਾਰ ਆਪਣੇ ਸਤ ਗੁਰ ਕੈ ਵਲਹਾਰੇ ਸਤ ਗੁਰ ਕੈ ਵਲਹਾਰੇ ਆਪਣੇ ਵਾ ਸਤ ਗੁਰ ਕੈ ਸਤ ਗੁਰ ਕੈ ਵਲਹਾਰੇ ਸਤ ਗੁਰ ਕੈ ਵਲਹਾਰੇ ਸਤ ਗੁਰ ਕਿਰਪਾ ਬਖਸ਼ਿਸ਼ ਕਰਨ ਆਪਾ ਨਾਮ ਜਪੀਏ ਅਰਦਾਸ ਬੇਨਤੀ ਕਰੀਏ ਗੁਰੂ ਕੋਲੋਂ ਦਾਤ ਮੰਗੀਏ ਫਿਰ ਜ਼ਰੂਰ ਇਹ ਬਖਸ਼ਿਸ਼ ਹੋਣੀ ਹਰ ਜੁਗ ਜੁਗ ਭਗਤੋਂ ਪਾਇਆ ਪੈਜ ਰੱਖਦਾ ਆ ਰਾਮ ਰਾਜੇ ਹਰਨਾਖਸ਼ ਦੁਸ਼ਟ ਹਰ ਮਾਰਿਆ ਪ੍ਰਹਲਾਦ ਰਾয়া ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ ਅੰਤ ਲਏ ਛਡਾਇਆ ਸਤਗੁਰੂ ਕਿਰਪਾ ਬਖਸ਼ਿਸ਼ ਕਰ ਸਮੂਹ ਪ੍ਰਵੰਧਕਾਂ ਦਾ ਧੰਨਵਾਦ ਕਿਸੇ ਇੱਕ ਪਿੰਡ ਲੱਗੇ ਨਗਰ ਸ਼ਹਿਰ ਦਾ ਨਾਮ ਲਵਾ ਗੱਲ ਛੋਟੀ ਹੋ ਜਾਣੀ ਤੁਸੀਂ ਸਾਰੇ ਮਾਲਵੇ ਤੋਂ ਮੱਝੇ ਤੋਂ ਦੁਆਬੇ ਤੋਂ ਸੰਗਤਾਂ ਪਹੁੰਚੀਆਂ ਨੇ ਸਭ ਦਾ ਧੰਨਵਾਦ ਜੀ ਆਇਆਂ ਨੂੰ ਅਗਲਾ ਪ੍ਰੋਗਰਾਮ ਸਰਵਣ ਕਰੋ ਵੀਰ ਜੀ ਇਸ ਪ੍ਰੋਗਰਾਮ ਸਰਵਣ ਕਰੋਣਗੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਿਆਰੇ ਕੀਰਤਨੀਏ ਭਾਜ ਸੇ ਭਜਿੰਦਰ ਸਿੰਘ ਜੀ ਹਜ਼ੂਰੀ ਰੱਖੀ ਸੱਚਖੰਡ ਸ਼੍ਰੀ ਦਰਵਾਰ ਸਾਹਿਬ ਕੋ ਪਹੁੰਚ ਗਏ ਨੇ ਅਗਲਾ ਪ੍ਰੋਗਰਾਮ ਸਰਵਣ ਕਰੋ ਜੀ ਗੱਜ ਕੇ ਫਤੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ